ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣ ਸਿੰਘ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਬਰਗਾੜੀ ਤੋਂ ਜੈਤੋ ਵਾਲੀ ਜਿਹੜੀ ਸੜਕ ਹੈ ਉਹਦੇ ਤੇ ਰਣ ਸਿੰਘ ਵਾਲਾ ਪਹਿਲਾ ਪਿੰਡ ਆਉਂਦਾ, ਤੇ ਵੈਸੇ ਜੈਤੋ ਤੇ ਬਰਗਾੜੀ ਦੇ ਸੰਨ 'ਚ ਉਸ ਸੜਕ ਦੇ ਉੱਤੇ ਇੱਕ ਹੀ ਪਿੰਡ ਹੈ, ਉਹ ਰਣ ਸਿੰਘ ਵਾਲਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਕੱਟੀਆਂ ਝੋਟੀਆਂ ਲਿਆਉਂਦਾ ਤੇ ਵਪਾਰ ਦਾ ਇਹਦਾ ਕੰਮ ਹੈ। ਦੋ ਝੋਟੀਆਂ ਅੱਜ ਦਿਖਾਊਂਗਾ। ਮੱਝ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਕੱਟੀ ਝੋਟੀ ਖਰੀਦਣੀ ਚਾਹੁੰਦੇ ਆ, ਤਾਂ ਮੈਨੂੰ ਲੱਗਦਾ ਇਹ ਦੋਨੇ ਹੀ ਤੁਹਾਡੇ ਲਈ ਫਾਇਦੇਮੰਦ ਆ, ਕਿਉਂਕਿ ਜਿਹੜੀ ਇੱਧਰ ਤੁਸੀਂ ਝੋਟੀ ਦੇਖ ਰਹੇ ਹੋ, ਪੁੜਿਆਂ ਦੀ ਉੱਤੋਂ ਸ਼ੇਪ ਦੇਖੋ, ਸਿੰਗ ਬਿਲਕੁਲ ਛੋਟਾ ਹੈ। ਖਾਸ ਚੀਜ਼ ਮੈਨੂੰ ਜਿਹੜੀ ਲੱਗਦੀ ਹੈ, ਇਹਦਾ ਸਰੀਰਕ ਬਣਤਰ ਹੈ ਨਾ ਜਿਹੜੀ, ਬੜੀ ਖੁੱਲੀ ਡੁੱਲੀ ਹੈ। ਹਰੇਕ ਵੀਡੀਓ 'ਚ ਇੱਕ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਵੀ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆਪ ਦੀ ਸਮਝ ਵਰਤੇ ਵੀ ਉਹਦੇ ਲਈ ਕਿੰਨਾ ਕੁ ਫਾਇਦੇਮੰਦ ਆ ਉਹ ਪਸ਼ੂ ਜਿਹੜਾ ਉਹ ਖਰੀਦ ਰਿਹਾ। ਪਰ ਜੋ ਚੀਜ਼ ਮੈਂ ਆਪਦੇ ਸਾਹਮਣੇ ਇਹਨਾਂ ਪਸ਼ੂਆਂ ਨੂੰ ਦੇਖ ਕੇ ਜੋ ਜੱਜਮੈਂਟ ਕਰ ਰਿਹਾ, ਮੈਂ ਉਹਦੇ ਬਿਹਾਫ ਤੇ ਇਹ ਗੱਲ ਕਹਿ ਰਿਹਾ ਵੀ ਇਹਦਾ ਤੁਸੀਂ ਦੇਖੋਗੇ ਕਾਫੀ ਸੋਹਣੀ ਤੁਹਾਨੂੰ ਇਹਦੀ ਬਣਤਰ ਨਜ਼ਰ ਆਊਗੀ। ਇਹਦੇ ਨਾਲ ਦੀ ਝੋਟੀ ਸਿੰਗਾਂ ਦੀ ਵੀ ਸੋਹਣੀ ਹੈ ਤੇ ਜੈਡ ਬਲੈਕ ਹੀ ਹੈ। ਆਓ ਬਾਈ ਤੋਂ ਡਿਟੇਲ ਪੁੱਛੀਏ, ਬਾਅਦ ਚ ਇਹਨਾਂ ਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ ਜੀ, ਤਹਿਸੀਲ ਜੈਤੋ ਜੀ, ਜ਼ਿਲ੍ਹਾ ਫਰੀਦਕੋਟ ਜੀ।
ਸੇਵਕ ਬਾਈ, ਰੂਟੀਨ ਚ ਲਿਆਉਣੇ ਆ ਝੋਟੀਆਂ?
ਹਾਂਜੀ, ਹੁਣ ਲਿਆਇਆ ਕਰਾਂਗੇ ਜੀ ਰੂਟੀਨ 'ਚ ਜੀ।
ਝੋਟੀਆਂ ਹੀ ਲਿਆਇਆ ਕਰੋਗੇ?
ਹਾਂ, ਝੋਟੀਆਂ ਖੀਰੀਆਂ ਜੀ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਬਾਈ?
ਇਹ ਖੀਰੀ ਹੈ ਜੀ, ਦੋਨੇ ਖੀਰੀਆਂ ਝੋਟੀਆਂ ਜੀ।
ਡਿਮਾਂਡ ਕੀ ਰਹੂਗੀ ਪਹਿਲੇ ਨੰਬਰ ਵਾਲੀ?
ਡਿਮਾਂਡ ਇਹਦੀ ਆਪਾਂ ਕਰਾਂਗੇ ਜੀ 45,000 ਰੁਪਈਆ।
ਤੋਰ ਗਏ ਨੂੰ ਆਪਾਂ।
ਹਾਂਜੀ।
ਦੋਸਤੋ, ਰੇਟ 45,000 ਹੈ। ਬੜਾ ਸੋਹਣਾ ਸਿੰਗ ਦਾ ਸਾਈਜ਼ ਹੈ, ਢਾਂਚਾ ਬਹੁਤ ਚੰਗਾ ਹੈ। ਕਲੀਅਰ ਗੱਲ ਹੈ ਵੀ ਮੱਝਾਂ ਦੇ ਰੇਟ ਜਿਹੜੇ ਉਹ ਲੱਖੋਂ ਬਾਹਰ ਹੀ ਹੈ। ਤੇ ਝੋਟੀ ਇਦਾਂ ਦੀ ਹੈ ਦੋਸਤੋ, ਜੇ ਕਰਮ ਵਾਲੀ ਥੱਲੋਂ ਵੀ ਜਿਵੇਂ ਇਹਦੀ ਬਣਤਰ ਐਵੇਂ ਖੁੱਲ ਗਈ ਕਿਸੇ ਟਾਈਮ ਤਿਆਰ ਹੋਈ ਹੋਈ, ਤਾਂ ਤੁਹਾਡਾ ਸੰਭਾਲ ਦਾ ਮੁੱਲ ਮੋੜ ਦੂਗੀ। ਥੱਲੋਂ ਜਿੰਨੀ ਉੱਤੋਂ ਸੋਹਣੀ, ਓਨੀ ਥਣਾਂ ਵੱਲੋਂ ਵੀ ਇਸ ਟਾਈਮ ਸੋਹਣੀ ਦਿਸਦੀ ਹੈ ਕੱਟੀ। ਚਾਰ ਹੀ ਥਣ ਹੈ, ਬਿੱਥੀ ਦੇ ਉੱਤੇ ਲੱਗੇ ਵੇ ਹੈ। ਸਰੀਰਕ ਬਣਤਰ ਬੜੀ ਸੋਹਣੀ, ਖੜੀ ਰਹਿੰਦੀ ਬਾਈ, ਖੜਨੀ ਖੁੜਨੀ ਦੇਖੋ, ਲੰਬਾਈ ਤੁਸੀਂ ਇਹਦੀ ਦੇਖੋ, ਇਹਦੀ ਗਰਦਨ ਦੀ ਲੰਬਾਈ ਦੇਖ ਸਕਦੇ ਹੋ। ਰੇਟ 45,000 ਹੈ। ਛੋਟੀ ਉਮਰ ਦੇ ਵਿੱਚ ਹੀ ਕੱਟੀ ਬਹੁਤ ਵੱਡੀ ਹੈ। ਲਿਆ ਬਾਈ ਵਾਪਸ। ਪੰਜਾਬ 'ਚ ਬਹੁਤ ਮੱਝਾਂ ਮੁਰ੍ਹਾ ਨਸਲ ਦੀਆਂ ਹਰਿਆਣੇ 'ਚੋਂ ਆਈਆਂ ਤੇ ਕਿਤੇ ਨਾ ਕਿਤੇ ਕੱਟੀਆਂ ਝੋਟੀਆਂ ਇਸੇ ਤਰ੍ਹਾਂ ਹੀ ਤੁਹਾਨੂੰ ਹੁਣ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਥਣ ਥੁਣ ਦਿਖਾ ਦੇ।
ਤੁਸੀਂ ਦੇਖੋ ਥਣਾਂ 'ਚ ਬਿੱਥੀ, ਥਣਾਂ ਦਾ ਸਾਈਜ਼, ਬਹੁਤ ਸੋਹਣੀ ਝੋਟੀ ਹੈ ਦੋਸਤੋ ਹਰੇਕ ਪੱਖ ਤੋਂ। 45,000 ਰੇਟ ਹੈ। ਛੋਟਾ ਸਿੰਗ ਬਿਲਕੁਲ ਨਾਲ ਹੀ ਮੁੜਿਆ। ਚਮੜੀ ਦੇ ਵਿੱਚ ਮਤਲਬ ਉਹ ਟਾਈਟ ਜੀ ਬਾਡੀ ਨਹੀਂ ਹੈ, ਪਤਲੀ ਚਮੜੀ ਦਿਸਦੀ ਹੈ। ਵੇਖਿਆ ਇਦਾਂ ਲੱਗਦਾ ਵੀ ਇਹ ਬਹੁਤ ਵੱਡੇ ਕੱਦ ਕਾਠ ਦੀ ਮੱਝ ਬਣੂਗੀ। ਤੁਸੀਂ ਇੱਧਰੋਂ ਪੁੜਿਆਂ ਦੀ ਇਹਦੀ ਚੌੜਾਈ ਦੇਖ ਸਕਦੇ ਹੋ।
ਸੋ ਇੱਕ ਸੋਹਣੀ ਝੋਟੀ ਹੈ ਦੋਸਤੋ, ਜਰੂਰ ਆ ਕੇ ਦੇਖਿਓ ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ, ਖਰੀਦ ਲਿਓ ਆਪਦੀ ਸਮਝ ਨਾਲ, ਪਰ ਤੁਹਾਨੂੰ ਪਸੰਦ ਆ ਜਾਣੀ ਹੈ ਝੋਟੀ। ਸੋ ਇਹਦਾ ਰੇਟ 45,000, ਥੋੜੀ ਬਹੁਤੀ ਗੁੰਜਾਇਸ਼ ਹੁੰਦੀ ਹੈ ਹਰੇਕ ਰੇਟ ਦੇ ਵਿੱਚੋਂ, ਮਾਣ ਤਾਨ ਭਰਾ ਜ਼ਰੂਰ ਕਰ ਦੂਗਾ ਜੇ ਕੋਈ ਵੀਰ ਆਉਂਦਾ ਚੱਲ ਕੇ। ਇਹਦੇ ਨਾਲ ਇੱਕ ਝੋਟੀ ਹੋਰ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ 42,000।
ਤੋਰ ਦੇ ਬਾਈ ਨੂੰ ਵੀ।
ਹਾਂਜੀ।
ਦੋਸਤੋ ਦੰਦੋਂ ਬਾਈ ਕਹਿੰਦਾ ਇਹ ਵੀ ਖੀਰੀ ਹੈ, ਜੈਡ ਬਲੈਕ ਹੈ, 42,000 ਰੇਟ ਹੈ। ਬਣਤਰ ਇਹਦੀ ਵੀ ਸੋਹਣੀ ਹੈ, ਤੋਰੂਗਾ ਬਾਈ ਤਾਂ ਤੁਹਾਨੂੰ ਢਾਂਚਾ ਦਿਸ ਜੂਗਾ। ਸੋ ਦੇਖੋ ਇਹਦਾ ਵੀ ਸਟਰਕਚਰ। ਸੋ ਇਹਦਾ ਰੇਟ 42,000 ਹੈ। ਜਿਹਨੂੰ ਸਾਰੀ ਕਾਲੀ ਕੱਟੀ, ਜਿਵੇਂ ਇਹ ਮਤਲਬ ਕੋਈ ਵੀ ਵਾਲ ਨਾ ਮੱਥੇ 'ਚ ਵਾਈਟ ਆ ਨਾ ਪੂਛ 'ਚ ਵਾਈਟ ਆ, ਇਦਾਂ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਤੁਸੀਂ ਸੋਚ ਸਕਦੇ ਹੋ। ਜੇ ਕਿਸੇ ਵੀਰ ਨੇ ਦੂਜੀ ਝੋਟੀ ਖਰੀਦਣੀ ਹੈ ਤਾਂ ਉਹ ਵੀ ਤੁਸੀਂ ਆ ਕੇ ਦੇਖ ਸਕਦੇ ਹੋ। ਸਿੰਗ ਇਹਨੇ ਬਿਲਕੁਲ ਨਾਲ ਹੀ ਲਾ ਲਿਆ ਹੈ, ਕੋਈ ਸਪੇਸ ਇਸ ਟਾਈਮ ਸਿੰਗਾਂ ਦੇ ਵਿੱਚ ਨਹੀਂ ਹੈਗੀ, ਇਹਦੇ ਸਿਰ ਦੇ ਨਾਲ ਟੱਚ ਹੋ ਗਏ ਆ।
ਥਣ ਥੁਣ ਇਹਦੇ ਵੀ ਬਹੁਤ ਚੰਗੇ ਜੀ।
ਥਣ ਸੋਹਣੇ ਆ, ਚਾਰ ਹੀ ਦਿਸਦੇ ਆ ਦੱਸੋ। ਬਸ ਠੀਕ ਹੈ ਬਾਈ, ਅੰਦਰ ਨੂੰ ਲੈ ਜੀ।
ਖੜ ਜਾ।
ਸੋ ਇਹ ਥਣ ਥੋੜਾ ਡਰਦੀਆਂ ਰਹਿੰਦੀਆਂ ਹੁੰਦੀਆਂ ਝੋਟੀਆਂ, ਘੱਟ ਦਿਖਾਉਂਦੀਆਂ ਹੁੰਦੀਆਂ। ਸੋ ਦੋ ਝੋਟੀਆਂ ਦੋ ਕੱਟੀਆਂ ਦੋਸਤੋ ਖੀਰੀਆਂ, ਸਾਉਣ ਭਾਦੋਂ ਚ ਇਸੇ ਸਾਲ 'ਚ ਚੰਗੀ ਸੇਵਾ ਰੱਖਦੇ ਹੋ ਤਾਂ ਗੱਭਣ ਵੀ ਹੋ ਜਾਣਗੀਆਂ। ਰੇਟ 45 ਤੇ 42, 87,000 ਡਿਮਾਂਡ ਜੋੜੇ ਦੀ ਬਣਦੀ ਹੈ। ਗੱਲਬਾਤ ਕਰ ਲਿਓ ਬਾਈ ਕਿੱਥੋਂ ਤੱਕ ਰੇਟ ਦੇ ਉੱਤੇ ਤੁਹਾਨੂੰ ਝੋਟੀਆਂ ਦੇਊਗਾ। ਸੋ ਬਾਕੀ ਤੁਸੀਂ ਤਸੱਲੀ ਕਰਨ ਲਈ ਇੱਥੇ ਪਹੁੰਚੋ। ਧੰਨਵਾਦ।